ਮੰਮੀ ਜੀ, ਫਿਰ ਜਾਣਾ ਤੁਸੀਂ ਅੱਜ ਨਾਨਕੇ ਕਿ ਨਹੀਂ?
ਆਹੋ ਪੁੱਤ, ਮੈਂ ਤਿਆਰ ਵਾਂ ਤੇ ਮੈਂ ਤੈਨੂੰ ਹੀ ਉਡੀਕਣ ਡਈ ਆ ਵੀ ਤੇਰੀ ਵੀ ਬੱਸ ਆ ਜਾਊਗੀ।
ਅੱਛਾ। ਬੱਸ ਤੇ ਫਿਰ ਆਉਣ ਵਾਲੀ ਆ, ਤੇ ਤੁਸੀਂ ਤੇ ਪਾਪਾ ਨੇ ਜਾਣਾ ਦੋਵਾਂ ਨੇ?
ਦੋਵਾਂ ਨੇ ਜਾਣਾ। ਤੇ ਮੇਰੀ ਸੁਣ ਗੱਲ, ਆਣ ਕੇ ਤੇ ਗੇਟ ਖੋਲ ਕੇ ਨਾ ਤੇ ਅੰਦਰ ਵਾਲੇ ਦਰਵਾਜ਼ੇ ਦੀ ਚਾਬੀ ਤੈਨੂੰ ਦੇ ਦਿੰਨੀ ਆ ਤੇ ਰੋਟੀ ਪਾਣੀ ਖਾ ਲਈ।
ਹਾਂਜੀ। ਹਾਂਜੀ। ਠੀਕ ਜੇ, ਉਹ ਤੇ ਮੈਂ ਖਾ ਲੂੰਗਾ, ਤੇ ਮੇਰੀ ਇੱਕ ਗੱਲ ਸੁਣੋ, ਬੱਸੇ ਜਾਣਾ ਹੁਣ ਕਿ ਕਿੱਦਾਂ?
ਤੇ ਪੁੱਤ ਤੈਨੂੰ ਪਤਾ ਹੀ ਆ ਫਿਰ ਬੱਸੇ ਹੀ ਜਾਣਾ, ਹੁਣ ਕਾਹਤੇ ਜਾਣਾ ਵਾ ਹੋਰ?
ਉਹਦੇ ਨੂੰ ਮੈਂ ਕੱਲ ਕਿਹਾ ਤਾਂ ਸਹੀ ਸੀ ਵੀ ਚੱਲ ਮੈਨੂੰ ਮੋਟਰਸਾਈਕਲ ਦੇ ਜੀ, ਹੁਣ ਉਹ ਵੀ ਨਹੀਂ ਮੋਟਰਸਾਈਕਲ ਦੇ ਕੇ ਗਿਆ। ਮੈਨੂੰ ਪਹਿਲਾਂ ਹੀ ਪਤਾ ਸੀ, ਕੱਲ੍ਹ ਹੀ ਉਹਨੂੰ ਮੈਂ ਕਹਿ ਤਾ ਸੀ।
ਉਹ ਕੋਈ ਗੱਲ ਨਹੀਂ ਪੁੱਤ, ਜਦੋਂ ਨਾ ਕੋਲ ਕੁਝ ਹੋਵੇ ਨਾ ਇਦਾਂ ਹੀ ਕਰਦੇ ਹੁੰਦੇ ਆ। ਕੋਈ ਗੱਲ ਨਹੀਂ, ਅਸੀਂ ਬੱਸੇ ਚੱਲ ਜਾਣਾ, ਅਸੀਂ ਛੇਤੀ ਆ ਜਾਣਾ ਵਾ। ਤੇ ਨਾਲੇ ਅੱਗੇ ਵੀ ਮੈਂ ਬੱਸੇ ਹੀ ਜਾਂਦੀ ਆ, ਅੱਗੇ ਕਿਹੜਾ ਮੈਂ ਮੋਟਰਸਾਈਕਲ ਤੇ ਜਾਂਦੀ ਹੁੰਦੀ ਆ।
ਚਲੋ ਗੱਲ ਤੇ ਇਹ ਵੀ ਹੈ, ਮੈਂ ਕਿਹਾ ਵੀ ਜੇ ਮੋਟਰਸਾਈਕਲ ਤੇ ਜਾਓਗੇ ਤਾਂ ਛੇਤੀ ਆ ਜਾਓਗੇ, ਹੁਣ ਬੱਸਾਂ ਤੇ ਪਹਿਲਾਂ ਤੁਸੀਂ ਬੱਸ ਉਡੀਕੋਗੇ, ਫਿਰ ਉਧਰੋਂ ਵੀ ਜਦੋਂ ਆਉਣਾ ਉਦੋਂ ਵੀ ਉਡੀਕੋਗੇ, ਫਿਰ ਟਾਈਮ ਤਾਂ ਲੱਗਣਾ ਹੀ ਹੈ।
ਚੱਲ ਕੋਈ ਗੱਲ ਨਹੀਂ, ਅਸੀਂ ਆ ਜਾਣਾ ਝੱਟ। ਤੇ ਤੂੰ ਆਣ ਕੇ ਰੋਟੀ ਪਾਣੀ ਖਾ ਲਈ ਚੰਗਾ, ਤੇ ਵਰਦੀ ਵੁਰਦੀ ਲਾ ਲਈ ਆਪਣੀ।
ਹਾਂਜੀ। ਚਲੋ ਠੀਕ ਆ, ਤੇ ਨਾਲੇ ਮੈਂ ਹੁਣ ਆਪਣਾ ਬੈਗ ਬੂਗ ਰੈਡੀ ਕਰ ਲਾਂ।
ਚੱਲ ਕਰ ਲਾ।
ਹਾਂਜੀ।
ਚੱਲ ਵੇਖ ਲਾ, ਫੇਰ ਕਹਿਣ ਡਿਆ ਵਾ ਵੀ ਉਹਨੂੰ ਮੈਂ ਕਿਹਾ ਸੀ ਮੋਟਰਸਾਈਕਲ ਦੇ ਦੀ, ਉਹਨੇ ਕਿੱਥੋਂ ਦੇ ਕੇ ਜਾਣਾ ਵਾ? ਉਹਨੇ ਕਿੰਨੀਆਂ ਤਾਂ ਗੱਲਾਂ ਕੀਤੀਆਂ। ਜੇ ਮੋਟਰਸਾਈਕਲ ਦੇਣਾ ਹੁੰਦਾ ਤੇ ਕੋਈ ਏਦਾਂ ਥੋੜਾ ਬੋਲਦਾ ਵਾ। ਉਹਨੇ ਤੇ ਦੇਣਾ ਹੀ ਨਹੀਂ ਸੀ। ਤੂੰ ਤੇ ਜਾਣ ਕੇ ਸ਼ਦਾਈਆ ਕੋਲ ਮੰਗਿਆ। ਜਿਉਂ ਵਿਆਹੀ ਆ ਮੈਂ ਬੱਸ ਤੇ ਹੀ ਜਾਂਦੀ ਰਹੀ ਆ। ਕੋਈ ਗੱਲ ਨਹੀਂ, ਜਦੋਂ ਸਾਡੇ ਕਰਮਾਂ ਵਿੱਚ ਹੋਊਗਾ ਸਾਨੂੰ ਵੀ ਮੋਟਰਸਾਈਕਲ ਮਿਲ ਜੂਗਾ। ਕੋਈ ਗੱਲ ਨਹੀਂ, ਫੇਰ ਤੁਹਾਨੂੰ ਪਤਾ ਲੱਗਣਾ ਵਾ ਵੀ ਇਹਨਾਂ ਨੇ ਵੀ ਲੈ ਲਿਆ ਵਾ। ਚੱਲ ਹੁਣ ਹੀ ਗਿਆ ਵਾ।
ਰਮਨ ਹੋ ਗਈਆਂ ਤਿਆਰ?
ਕੋਈ ਨਹੀਂ, ਮੈਂ ਤਿਆਰ ਹੀ ਆ ਤੇ ਚਲੋ ਮੈਂ ਲੈਵਾਂ ਪਰਸ ਆਪਣਾ ਤੇ ਚੱਲੀਏ ਫਿਰ। ਤੇ ਮੇਰੀ ਨਾ ਇੱਕ ਗੱਲ ਸੁਣ ਲਓ, ਉੱਥੇ ਜਾ ਕੇ ਕਾਹਲੇ ਨਾ ਪਿਓ।
ਉਹ ਮੈਨੂੰ ਇਹ ਆ ਵੀ
ਲਵਲੀ ਨੂੰ ਨਾ ਹੌਲੀ ਨਾ ਸਮਝਾਇਓ ਵੀ ਵਿਆਹ ਕਰਵਾ ਲਾ, ਮਾਤਾ ਦਾ ਵੇਖ ਲਾ ਕੀ ਹਾਲ ਵਾ।
ਰਮਨ ਮੇਰੇ ਇੱਜ਼ਤ ਕਰਦਾ ਵਾ, ਉਹਨੂੰ ਮੈਂ ਪਿਆਰ ਨਾਲ ਸਮਝਾਉਂਗਾ ਵੀ ਵੇਖ ਲੈ ਜੇ ਮਾਤਾ ਤੂੰ ਨਾਮ ਦਾ ਟਾਈਮ ਨਾਲ ਡਿੱਗ ਪੈਂਦੀ ਤੇ ਫੇਰ ਇਹਦਾ ਕੀ ਬਣਨਾ ਸੀ।
ਉਹੀ ਤਾਂ ਗੱਲ ਵਾ। ਤੇ ਚੱਲ ਕੋਈ ਨਹੀਂ ਜਾਂਦੇ ਆ, ਮੈਂ ਤਾਂ ਹੀ ਤੁਹਾਨੂੰ ਕਿਹਾ ਵੀ ਪਿਆਰ ਨਾਲ ਗੱਲ ਕਰਿਓ, ਮੰਨ ਲੈਂਦਾ ਹੁੰਦਾ ਵਾ।
ਉਹ ਨਹੀਂ ਨਹੀਂ, ਮੈਂ ਤੈਨੂੰ ਪਤਾ ਗੁੱਸੇ ਜਦੋਂ ਮੈਂ ਆਉਂਦਾ ਨਹੀਂ, ਤੇ ਸਮਝਾਉਂਗਾ ਉਹਨੂੰ ਮੈਂ।
ਚੱਲ ਕਰਨ ਆਪੇ ਆਣ ਕੇ ਤੇ ਰੋਟੀ ਖਾ ਲੂਗਾ। ਉਹਨੂੰ ਮੈਂ ਸਵੇਰੇ ਦੱਸਿਆ ਸੀ ਓਦਾਂ ਵੀ ਅਸੀਂ ਜਾਣਾ ਵਾ ਤੇ ਆਣ ਕੇ ਰੋਟੀ ਪਾਣੀ ਖਾ ਲਈ।
ਚਲ ਆ ਗਿਆ, ਉਹਨੇ ਖਾ ਲੈਣਾ ਆਪੇ।
ਚਲੋ ਆ ਜਾਓਗਾ, ਤੁਹਾਡੇ ਤੱਕਣੇ ਮੱਖਣੇ ਨਹੀਂ ਮੁੱਕਦੇ, ਲੇਟ ਹੋ ਜਾਣਾ ਵਾ।
ਓਏ ਆ ਮੈਂ ਕਿਹਾ ਚੱਲ ਜੈਕਟ ਪਾ ਲੈਨੇ, ਠੰਡ ਬੜੀ ਆ।
ਠੰਡ ਤੇ ਹੈਗੀ, ਮੁੜ ਕੇ ਵਾਪਸ ਵੀ ਆਉਣਾ ਕਿ ਨਹੀਂ? ਨਿਆਣਾ ਵਿਚਾਰਾ ਡੀਕਦਾ ਰਹੂਗਾ ਫੇਰ।
ਚਲੋ ਚਲੋ।
ਹਾਏ ਹਾਏ, ਤੁਰ ਤੁਰ ਕੇ ਨਾ ਥੱਕ ਹੀ ਗਏ ਆ। ਮੁੰਡਾ ਕਿਤੇ ਮੋਟਰਸਾਈਕਲ ਦੇ ਦਿੰਦਾ ਨਾ ਤੇ ਉਹਦੇ ਚ ਸੌ ਦਾ ਤੇਲ ਪਾ ਦਿੰਦੇ ਤੇ ਆਰਾਮ ਨਾਲ ਘਰੇ ਆਣ ਉਤਰਨਾ ਸੀ।
ਓਏ ਉਹ ਤੇ ਗੱਲ ਠੀਕ ਆ, ਪਰ ਕਰਨ ਕਹਿੰਦਾ ਉਹਨੇ ਗੱਲਾਂ ਬੜੀਆਂ ਕੀਤੀਆਂ ਵਾ।
ਆ ਘਰੇ ਆਣ ਉਤਰਨਾ ਸੀ ਤੇ ਘਰੋਂ ਹੀ ਚੱਲ ਜਾਣਾ ਸੀ। ਚੱਲ ਆਓ।
ਚੱਲ ਕੋਈ ਨੀ, ਹੁਣ ਵੀ ਆ ਹੀ ਗਏ ਆ।
ਲੈ ਮਾਤਾ ਤੇ ਧੁੱਪ ਸੇਕਣ ਡਈ ਆ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਅਸੀਂ ਧੁੱਪ ਕਾਹਦੀ ਸੇਕਣਾ। ਸਤਿ ਸ੍ਰੀ ਅਕਾਲ ਪੁੱਤ।
ਸਤਿ ਸ਼੍ਰੀ
ਮੰਮੀ ਵਿਚਾਰੀ ਸੁੱਤੀ
ਪਹਿਲਾਂ ਮੇਰੇ
ਅਕਾਲ ਮੰਮੀ ਜੀ।
ਹੈ।
ਤੇ ਮੇਰਾ ਤੇ ਪੈਰ ਵਿੱਚ ਘੋੜਿਆ ਗਿਆ ਵਾ ਤੇ
ਪੈਰ ਮਸਕੋੜਿਆ ਗਿਆ? ਪੈਰ ਨੂੰ ਕੀ ਹੋਇਆ ਵਾ?
ਆਹੋ ਹੋਰ ਪੈਰ ਤੇ ਤਿਲਕ ਕੇ ਤੇ ਡਿੱਗ ਪਈ ਘਰੇ।
ਲੈ ਦੱਸ, ਇਹ ਤਾਂ ਮੈਨੂੰ ਲਵਲੀ ਨੇ ਦੱਸਿਆ ਹੀ ਨਹੀਂ।
ਆਹੋ, ਆਹ ਤਾਂ ਹੁਣ ਐਵੇਂ ਫਿਕਰ ਕਰੂਗੀ, ਹੋਰ ਕੀ ਆ।
ਇਹ ਗੇਟ ਨਹੀਂ ਖੁੱਲਾ ਸੀ ਆਪਣਾ, ਲਵਲੀ ਗਿਆ ਜੇ ਕਿਤੇ?
ਤੇ ਹੁਣ ਫੇਰ
ਨਹੀਂ, ਆ ਇੱਥੇ ਕਿਤੇ ਹੁਣ ਆ ਜਾਂਦਾ ਵਾ।
ਤੇ ਦਵਾਈ ਦਵਾਈ ਲਿਆਂਦੀ ਕਿਤੇ?
ਨਹੀਂ ਆਂਦੀ, ਦੇ ਕੇ ਦਵਾਈ ਗਿਆ ਵਾ, ਉੱਥੇ ਨਹੀਂ ਅਜੇ।
ਅੱਛਾ, ਲੈ ਦੱਸ, ਹਾਂ ਪੈਰ ਦਾ ਨੀ ਮੈਨੂੰ ਦੱਸਿਆ।
ਹਾਂ,
ਓਦਾਂ ਆਂਦਾ ਸੀ ਵੀ ਮੰਮੀ ਠੀਕ ਨਹੀਂ ਆ ਮਾੜੀ ਜੀ, ਤਾਂ ਆਣ ਕੇ ਮਿਲ ਜੀ।
ਆਪੇ ਆਂਦਾ ਹੋਣਾ ਵੀ ਕੀ ਦੱਸਣਾ, ਨਿਆਣੇ ਬੱਚੇ ਸਕੂਲੇ ਜਾਂਦੇ, ਪੇਪਰਾਂ ਦੇ ਦੇਣ ਵਾ।
ਚੱਲ ਬਹੁਤ ਹੀ, ਮੈਂ ਪਾਣੀ ਲੈ ਕੇ ਆਉਂਦੀ ਆ।
ਹੋਰ ਮੰਮੀ ਸਿਹਤ ਠੀਕ ਆ ਹੁਣ?
ਆਹ ਠੀਕ ਆ। ਆ ਪੈਰ ਨੇ ਕਬਲ ਹੁਣ ਥੋੜਾ ਜਿਹਾ ਖਰਾਬ ਕੀਤਾ ਵਾ।
ਉਹ ਚੱਲ ਕੋਈ ਗੱਲ ਨਹੀਂ, ਇਹ ਤਾਂ ਠੀਕ ਹੋ ਜਾਊਗਾ।
ਹਾਂ
ਉਹ ਮੈਨੂੰ ਤੇ ਰਮਨ ਦੱਸਣ ਡਈ, ਕਹਿੰਦੀ ਵੀ ਡੇਪੀ ਸੀ ਮੰਮੀ।
ਹਾਂ, ਇੱਥੇ ਵਿਹੜੇ 'ਚ ਹੀ ਡਿੱਗੀ ਆ ਮੈਂ।
ਅੱਛਾ ਅੱਛਾ
ਆਹੋ, ਇੱਥੋਂ ਤਿਲਕ ਕੇ ਤੇ ਥਾਂ ਡਿੱਗ ਪਈ ਨਾ ਤੇ ਪੈਰ ਮਚਕੋੜਿਆ ਗਿਆ।
ਅੱਛਾ ਅੱਛਾ ਅੱਛਾ।
ਆਹੋ।
ਚੱਲ ਕੋਈ ਨਹੀਂ, ਦਵਾਈ ਨਾਲ ਹੋ ਜਾਣਾ ਵਾ ਠੀਕ।
ਆਂਦੇ ਉੱਤੇ ਲਾਈ ਟਿਊਬ ਲਿਆ ਕੇ ਲਾਈ ਆ ਥੱਲੇ।
ਆਹ, ਦੋ ਚਾਰ ਦਸ ਦਿਨ ਰੈਸਟ ਕਰੋ ਨਾ ਹੁਣ ਫਿਰ।
ਲੈ ਭੈਣ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਲਵਲੀ ਕੀ ਹਾਲ ਆ?
ਤੁਸੀਂ ਇਕੱਲੇ ਆ ਗਏ?
ਨਹੀਂ, ਮੈਂ ਕੱਲੀ ਨਹੀਂ ਆਈ, ਤੇਰੇ ਭਾਜੀ ਵੀ ਆਏ ਆ।
ਅੱਛਾ ਅੱਛਾ, ਕਿੱਥੇ ਗਏ ਆ?
ਉਹ ਫੋਨ ਆ ਗਿਆ ਕਿਸੇ ਦਾ ਤੇ ਇੱਥੇ ਗੱਲ ਡਏ ਕਰਨ।
ਤੇ ਉਹ ਚੱਲ ਫਿਰ ਕੱਢ ਲਾ ਪਕੌੜੇ, ਉਦਾਂ ਤੇ ਮੈਂ ਕੱਢਣ ਲੱਗਾ ਸੀ।
ਲੈ ਦੱਸ।
ਜਾ ਕੱਢ ਫਿਰ ਪਕੌੜੇ ਜਾ, ਆਲੂ ਉਬਾਲੇ ਪਏ ਨੇ, ਵਿੱਚ ਪਾ ਲਾ ਇਹਨਾਂ ਚ।
ਆਹੋ, ਤੇ ਉਹ ਪਾ ਲਿਓ ਵਿੱਚ ਹੈਂ।
ਚੱਲ ਕੋਈ ਨਹੀਂ, ਮੈਂ ਕੱਢਦੀ ਬਹੁਤ ਹੀ।
ਆਹ ਕੋਈ ਨੀ ਬੈਨੇ।
ਪਾ ਲਾ ਫਿਰ।
ਕਦੋਂ ਕਦੇ ਆਏ ਆ ਮਾਤਾ?
ਹੋ ਗਿਆ ਥੋੜਾ ਚਿਰ, ਪੰਜ ਕੁ ਮਿੰਟ ਹੋਇਆ ਆਇਆ ਨੂੰ।
ਅੱਛਾ ਅੱਛਾ, ਚੱਲ ਕੋਈ ਗੱਲ ਨੀ।
ਲਵਲੀ ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ ਠੀਕ ਠਾਕ?
ਸਤਿ ਸ਼੍ਰੀ ਅਕਾਲ। ਬਸ ਵਧੀਆ ਵਧੀਆ।
ਬਹਿ ਜਾਓ।
ਬੈਠੇ। ਕੀ ਬਾਟਾ ਕਿੱਥੇ ਗਿਆ?
ਕੋਈ ਨੀ, ਮੈਂ ਉਹ ਬ੍ਰੈਡ ਚ ਲੈਣ ਗਿਆ ਸੀ ਅੱਡੇ ਤੇ, ਮੈਂ ਚੱਲ ਪਕੌੜੇ ਚਾਰ ਕੁ ਕੱਢ ਲਾਂਗੇ।
ਅੱਛਾ ਅੱਛਾ ਅੱਛਾ। ਉਹ ਚੱਲ ਰਹਿਣ ਦੇਣੇ ਸੀ।
ਉਹ ਚੱਲ ਕੋਈ ਗੱਲ ਨੀ, ਖਾ ਪੀ ਲੈਨੇ ਆ।
ਓਏ ਆਹੋ ਇਹ ਤੇ ਹੈ ਹੀ।
ਹੁਣੇ ਆਏ ਜੇ? ਗਾੜੀ ਗਾੜੀ ਲੱਗਦਾ ਮੇਰੇ।
ਤੁਹਾਡੇ ਅੱਗੇ ਅੱਗੇ ਆਏ ਹੀ ਅਜੇ।
ਤੇ ਫੋਨ ਕਰ ਦਿੰਦੇ, ਮੈਂ ਤੁਹਾਨੂੰ ਗੱਡੀ ਤੇ ਜਾ ਕੇ ਲੈ ਆਉਣਾ ਸੀ ਅੱਡੇ ਤੋਂ।
ਉਹ ਮੈਂ ਸੋਚਿਆ ਵੀ ਯਾਰ ਕਿੱਥੇ ਨਿਆਣਾ ਹੈਗਾ, ਉਹ ਕਿੱਥੇ ਹੁੰਦਾ ਰਹੂਗਾ।
ਉਹ ਕੋਈ ਗੱਲ ਨਹੀਂ, ਇੱਥੇ ਘਰੇ ਵਿਹਲਾ ਸੀ ਮੈਂ।
ਉਹ ਫਿਰ ਅਸੀਂ ਬੱਸੇ ਆਏ ਸੀ ਤੇ ਉੱਥੋਂ ਹੀ ਤੁਰ ਕੇ ਆਇਆ ਨੂੰ ਆ ਗਏ ਹਾਂ।
ਅੱਛਾ ਅੱਛਾ, ਤੇ ਉਹ ਕਰਨ ਦਾ ਕਿੱਦਾਂ?
ਕਰਨ ਦਾ ਗਿਆ ਸਕੂਲ।
ਲੈ ਆਉਣਾ ਸੀ ਗਾਂਹ ਨਾਲ ਉਹਨੂੰ।
ਓਏ ਉਹਦੇ ਯਾਰ ਪੇਪਰ ਵਾ ਤੇ ਮੈਨੂੰ ਇਹ ਆ ਵੀ ਪ- ਪੜ੍ਹਾਈ ਖਰਾਬ ਹੋਊਗੀ ਉਹਦੀ।
ਅੱਛਾ ਅੱਛਾ, ਤੇ ਚੱਲ ਇਹ ਆ ਚੰਗਾ ਪੜ੍ਹਦਾ ਵਾ?
ਆਪਣੇ ਜੋਗਾ ਕਰੀ ਜਾਂਦਾ।
ਅੱਛਾ ਅੱਛਾ, ਉਹ ਚੱਲ ਇਹ ਆ ਪੜ੍ਹ ਪੁੜ ਜਾਊ ਤੇ ਕਿਸੇ ਪਾਸੇ ਲੱਗ ਜਾਊਗਾ।
ਤੇ ਉਹ ਮੰਮੀ ਨੇ ਫੇਰ ਸੱਟ ਲਵਾਈ ਹੈ ਪੈਰ ਤੇ।
ਉਹ ਮੰਮੀ ਨੇ ਕੱਲ੍ਹ ਦੀ ਲਵਾ ਲਈ ਉਹ ਭਰਾ। ਉਹ ਮਾਤਾ ਦੀ ਭਾਜੀ ਤੁਹਾਨੂੰ ਕੀ ਗੱਲ ਦੱਸਾਂ, ਇਹਨੂੰ ਮੈਂ ਬੜੀ ਵਾਰੀ ਆਖਿਆ ਵਾ ਵੀ ਅੰਦਰ ਬੈਠੀ ਰਿਹਾ ਕਰ।
ਇਹ ਆਹੋ।
ਮੀਂਹ ਨਹੀਂ ਜਿੱਦਣ ਪੈਣ ਡਿਆ ਤੇ ਇੱਥੋਂ ਉਤਰਨ ਲੱਗੇ ਤੇ ਉਦੋਂ ਤਿਲਕ ਗਏ ਤੇ ਉਹ ਪੈਰ ਜਿਹਾ ਜਿਹੜਾ ਵਾ ਮਰੋੜਿਆ ਗਿਆ ਵਾ।
ਹਾਂ ਹਾਂ। ਓਏ ਉਹ ਫਿਰ ਪੌੜੀ ਤੋਂ
ਤੇ ਫਿਰ ਮੈਂ ਭੈਣ ਨੂੰ ਦੱਸਿਆ ਨਹੀਂ, ਮੈਂ ਕਿਹਾ ਉਹਨੇ ਕਹਿਣਾ ਫੇਰ ਕਹਿਣਾ ਵਾ ਵੀ ਤੂੰ ਘਰ ਨਹੀਂ ਰਹਿੰਦਾ, ਆਊਂ ਆ ਜਾਊਂ ਤੇ ਮੈਂ ਦੱਸੋ ਕੀ ਕਰਾਂ।
ਲਵਲੀ ਤੂੰ ਵੀ ਘਰ ਰਿਹਾ ਕਰ ਯਾਰ, ਤੈਨੂੰ ਪਤਾ ਵੀ ਮਾਤਾ ਕੋਲ ਹੁਣ ਕੰਮ ਨਹੀਂ ਹੁੰਦਾ।
ਹੁਣ ਮਾੜਾ ਮੋਟਾ ਤੇ ਭਾਜੀ ਜਾਣਾ ਪੈਂਦਾ ਹੀ ਆ। ਹੁਣ ਆ ਹੁਣੇ ਗਿਆ ਵਾਂ ਤੇ ਮੈਂ ਫੇਰ ਆ ਗਿਆ ਉਸੇ ਵੇਲੇ।
ਓਏ ਇਹ ਆਹੋ ਇਹ ਤੇ ਹੈ ਹੀ ਆ।
ਆਹੋ, ਤੇ ਉਹ ਕਿੱਦਾਂ ਉਹ ਭੈਣ ਨੇ ਖੜੇ ਸੀ ਉਦੋਂ ਪੈਸੇ ਤੇ ਮਈ ਮੁਈ ਤੇ ਬਣੀ ਨੀ ਗੱਲ।
ਉਹ ਲਵਲੀ ਮੱਝ ਕੀ ਲੈਣੀ ਸੀ ਯਾਰ, ਪਤਾ ਗੱਲ ਕੀ, ਤੈਨੂੰ ਪਤਾ ਮੈਂ ਸਵੇਰ ਤੋਂ ਕੰਮ ਤੇ ਜਾਂਦਾ ਤੇ ਸ਼ਾਮ ਨੂੰ ਮੈਂ ਆਉਂਦਾ ਵਾ।
ਹਾਂਜੀ। ਆਹੋ ਉਹ ਤੇ ਹੈ ਹੀ ਆ।
ਤੇ ਕਰਨ ਨੂੰ ਮੈਂ ਪਾਇਆ ਵਾ ਚੰਗੇ ਸਕੂਲ।
ਹਾਂਜੀ।
ਮੈਨੂੰ ਇਹ ਆ ਵੀ ਚੱਲ ਮੈਂ ਤਾਂ ਨਹੀਂ ਪੜ੍ਹਿਆ ਲਿਖਿਆ ਤੇ ਗਾੜੀ ਇਹ ਪੜ੍ਹ ਪੁੜ ਜਾਊਗਾ ਤੇ ਕਿਤੇ ਨੌਕਰੀ ਮਿਲ ਜੂਗੀ।
ਭਾਜੀ ਗੱਲ ਤੁਹਾਡੀ ਸਹੀ ਆ, ਜੇ ਨਿਆਣੇ ਨੂੰ ਘਰ ਦੇ ਕੰਮਾਂ 'ਚ ਲਾ ਦਈਏ ਨਾ, ਉਹਦਾ ਫਿਰ ਰੁਝਾਨ ਉਧਰ ਨੂੰ ਹੋ ਜਾਂਦਾ ਵੀ ਇਹ 'ਚ ਫਾਇਦਾ ਹੀ ਹੋਣ ਡਿਆ ਵਾ।
ਓਏ ਆਹੋ, ਮੈਂ ਤਾਂ ਹੀ ਨਹੀਂ ਉਹਨੂੰ ਡਾਉਂਦਾ ਕਿ ਇਹ ਕੰਮ ਵੱਲ।
ਉਹ ਚੱਲ ਕੋਈ ਗੱਲ ਨਹੀਂ, ਚੰਗਾ ਸਗੋਂ, ਚੱਲ ਫੇਰ ਰੱਖ ਲਿਓ ਕਿਤੇ।
ਉਹ ਚੱਲ ਜਦੋਂ ਕਿਤੇ ਕਰਨ,
ਪਤਾ ਪੇਪਰਾਂ ਦੇ ਦਿਨ ਉੱਤੋਂ ਆਏ ਆ ਤੇ ਬੱਚੇ ਨੇ ਫਿਰ ਇੱਕ ਪਾਸੇ ਕੰਮ ਲੈਣਾ ਚਾਹੀਦਾ ਬੱਚੇ ਕੋਲੋਂ।
ਆਹੋ। ਉਹ ਆਹ ਇੱਕੋ ਪਾਸਾ ਹੀ ਹੁੰਦਾ ਵਾ, ਜਾਂ ਉਧਰ ਕਰ ਲਓ ਤੇ ਜਾਂ ਉਧਰ ਕਰ ਲਓ।
ਆਹੋ, ਪਤਾ ਕਿੰਨੇ ਪੈਸੇ ਲੱਗਦੇ ਵਧੀਆ ਸਕੂਲਾਂ 'ਚ ਪਾਏ ਨੇ।
ਹੁਣ ਤੈਨੂੰ ਪਤਾ ਵੀ ਭੈਣ ਤੇਰੀ ਮਸਾਂ ਰੋਟੀ ਪਾਣੀ ਬਣਾਉਂਦੀ ਆ,
ਆਹ
ਉਹ ਆਹੋ ਉਹ ਤੇ ਹੈ ਹੀ ਆ।
ਤੇ ਹੁਣ ਕਿੱਥੇ ਬੰਦਾ ਬਾਹਰ ਜਾ ਕੇ ਪੱਠੇ ਲਿਆਉਣੇ ਤੇ ਫੇਰ ਡੰਗਰਾਂ ਨੂੰ ਪਾਉਣੇ, ਤੇ ਇਸੇ ਦੁੱਖੋਂ ਮੈਂ ਰੱਖਣ ਨਹੀਂ ਡਿਆ।
ਅੱਛਾ ਅੱਛਾ।
ਕਿਲੋ ਡੇਢ ਕਿਲੋ ਲੈ ਲਈਦਾ, ਉਹਦੇ ਨਾਲ ਗੁਜ਼ਾਰਾ ਚੱਲੀ ਜਾਂਦਾ।
ਉਹ ਚੱਲ ਵਧੀਆ, ਪੈਲੀ ਵੀ ਤੁਹਾਡੀ ਹਟਵੀਂ ਆ ਨਾ ਘਰ ਨਾਲੋਂ।
ਹਾਂ ਆਹੋ, ਤੇ ਤਾਂ ਹੀ ਫਿਰ ਮੈਂ ਕਿਹਾ ਰਹਿਣ ਦੇਣਾ ਡੰਗਰ ਤੇ ਚੱਲ ਕਰਨ ਪੜ ਪੁੜ ਜਾਊਗਾ।
ਆਹੋ। ਚਲੋ ਬੈਠੋ, ਮੈਂ ਚਾਹ ਲਿਆਵਾਂ ਫਿਰ, ਬਣਾਤੀ ਹੋਣੀ ਆ ਭਾਵੇਂ।
ਚਲੋ।
ਭੈਣ ਬੜਾ ਟਾਈਮ ਲਾਤਾ ਈ।
ਆ ਲਓ ਖਾਓ ਤੁਸੀਂ ਖਾਓ, ਤੇ ਮੈਂ ਹੋਰ ਕੱਢ ਕੇ ਲਿਆਉਂਦੀ ਤੁਹਾਡੇ ਵਾਸਤੇ। ਪਾਓ ਤੇ ਖਾਓ।
ਆ ਫੜੋ ਭਾਜੀ। ਭਾਜੀ ਕਮਰਿਆਂ ਕਮਰਿਆਂ ਦਾ ਕਿੱਦਾਂ ਫਿਰ, ਮੀਂਹ ਜੇ ਤੇ ਚੋਏ ਜਾਏ ਤੇ ਨਹੀਂ?
ਉਹ ਯਾਰ ਲਵਲੀ, ਕਮਰਿਆਂ ਦਾ ਕੋਈ ਹਾਲ ਨਾ ਪੁੱਛ।
ਹਾਂ।
ਤੇ ਟੀਨਾਂ ਜੀਆਂ ਪਾਈਆਂ ਸੀ ਤੇ ਉਹ ਸਾਰੀਆਂ ਚੋਣ ਡੀਆਂ ਵਾ। ਮੈਂ ਤਾਂ ਕਿਤੇ ਬੱਦਲ ਹੋ ਜਾਂਦਾ, ਮੈਨੂੰ ਫਿਕਰ ਪੈ ਜਾਂਦਾ ਵਾ ਵੀ ਸੌਣਾ ਕਿੱਦਾਂ ਵਾ।
ਅੱਛਾ। ਲੈ ਉਹ ਇੱਕ ਹੈ ਵੀ ਨੀਵੇਂ ਆ ਨਾ ਥੋੜੇ ਜਿਹੇ।
ਇਦਾਂ ਹੀ। ਹਾਂ,
ਪੈਂਦਾ ਨੀ ਜ਼ੋਰ ਕਿਤੇ ਲੈਂਟਰ ਲੂੰਟਰ ਦਾ?
ਲੈਂਟਰ ਦਾ ਯਾਰ ਹੁਣ ਤੈਨੂੰ ਵੀ ਪਤਾ ਵੀ ਢਾਈ ਤਿੰਨ ਸੌ ਦਿਹਾੜੀ ਦੇ ਵਿੱਚ ਕੀ ਬਣਦਾ ਜੀ।
ਹੂੰ। ਉਹ ਆਹੋ ਇਹ ਤੇ ਹੈ ਹੀ ਆ, ਹੁਣ ਮੁੰਡਾ ਵੀ ਪੜ੍ਹਨ ਡਿਆ ਵਾ ਨਾ।
ਮੰਨ ਲਾ ਹੁਣ ਪੰਜ ਸੌ ਰੁਪਈਆ ਮੈਂ ਦਿਹਾੜੀ ਲਿਆਉਣ ਡਿਆ ਵਾਂ, ਉਹਦੇ ਵਿੱਚੋਂ ਤੁਹਾਨੂੰ ਵੀ ਪਤਾ ਵੀ ਦੁੱਧ ਵੀ ਮੁੱਲ ਦਾ, ਹਰ ਇੱਕ ਚੀਜ਼ ਤੇ ਮੁੱਲ ਦੀ ਆ।
ਹੂੰ। ਆਹੋ ਆਹੋ। ਉਹ ਅਸੀਂ ਵੀ ਡੇ ਇਹਦਾ ਸਲਾਹ ਕਰਨ ਮੈਂ ਤੇ ਬੀਬੀ, ਤੇ ਉਹ ਅਸੀਂ ਤੇ ਇਹ ਸੋਚਣ ਡੇ ਵੀ ਚੱਲ ਲੈਂਟਰ ਦਾ ਕਰ ਦਿੰਨੇ ਆ ਰਲ ਮਿਲ ਕੇ, ਚੱਲ ਬਹੁਤਾ ਨਹੀਂ ਤੇ ਇੱਕ ਕਮਰੇ ਤੇ ਪਾਈਏ।
ਹੂੰ ਹੂੰ। ਓਏ ਉਹ ਤੇ ਲਵਲੀ ਗੱਲ ਤੇਰੀ ਠੀਕ ਆ ਯਾਰ, ਪਹਿਲੇ ਵੀ ਤੁਹਾਡੇ ਨਾ ਰਮਨ ਕਿਤੇ ਪੈਸੇ ਖੜਦੀ ਖੁੜਦੀ ਰਹੀ, ਤੁਹਾਡੇ ਪਹਿਲੇ ਵੀ ਦੇਣ ਵਾਲੇ ਯਾਰ।
ਹੂੰ। ਉਹ ਚੱਲ ਕੋਈ ਗੱਲ ਨਹੀਂ, ਇੱਥੇ ਵੀ ਤੁਹਾਡੇ ਹੀ ਆ ਪੈਸੇ, ਅਸੀਂ ਕਿਹਨੂੰ ਦੇਣੇ ਆ।
ਨਹੀਂ ਤੇ ਇੱਥੇ ਕਿਹੜਾ ਕੁਛ ਵੰਡਿਆ ਵਾ।
ਆਹੋ।
ਉਹ ਨਹੀਂ ਬੀਜੀ, ਫੇਰ ਵੀ
ਫੇਰ
ਨਹੀਂ ਕੋਈ ਗੱਲ ਨਹੀਂ,
ਪਤਾ
ਵੀ ਭੈਣ ਭਰਾ ਹੀ ਬੰਦਾ ਸਾਥ ਦੇ ਤੇ ਕੋਈ ਗੱਲ ਨਹੀਂ ਗੀ।
ਉਹ ਭੈਣ ਆਉਂਦੀ ਆ ਤੇ ਫਿਰ ਸਲਾਹ ਸਲੂਹ ਕਰ ਲੈਂਦੇ ਆ, ਤੇ ਚੱਲ ਇੱਕ ਦੇ ਤੇ ਪਾਈਏ, ਇਹ ਆ ਵੀ ਮੀਂਹ ਕਣੀ ਜਿਹਦੇ ਅੰਦਰ ਲੈ ਕੇ ਬੈਠੋਗੇ ਨਿਆਣਿਆਂ
ਵੇਖ
ਬੜੀ ਤੰਗੀ ਆ ਕਿ
ਨੂੰ। ਆਹੋ।
ਲਵਲੀ, ਤੂੰ ਵੀ ਸਿਆਣਾ ਵਾ, ਵੇਖ ਲੈ ਹੁਣ ਮੰਮੀ ਦੇ ਪੈਰ ਨੂੰ ਸੱਟ ਵੀ ਲੱਗੀ ਆ ਤੇ ਉਦੋਂ ਚੱਕਰ ਖਾ ਕੇ ਵੀ ਡਿੱਗ ਪਈ।
ਹਾਂਜੀ।
ਹੁਣ ਤੂੰ ਵਿਆਹ ਕਰਵਾ।
ਉਹ ਚੱਲ ਕੋਈ ਗੱਲ ਨਹੀਂ, ਵਿਆਹ ਵੀ ਹੋ ਹੀ ਜਾਣਾ ਵਾ।
ਹੋ ਕਦੋਂ ਜਾਣਾ ਵਾ, ਹੁਣ ਤੇਰੀ ਉਮਰ ਵਾ, ਉਹ ਕੋਲ ਰੋਟੀ ਪੱਕਦੀ ਆ ਹੁਣ?
ਉਹ ਰੋਟੀ ਤੇ ਮੈਂ ਇਹਨੂੰ ਪਕਾਉਣੀ ਨਹੀਂ ਦਿੰਦਾ, ਇਹ ਤੇ ਜਾਣ ਕੇ ਚੱਲ ਜਾਂਦੀ ਰਸੋਈ 'ਚ।
ਤੇ ਹੁਣ ਸਾਰੀ ਉਮਰ ਤੂੰ ਹੀ ਪਕਾਈ ਜਾਣੀ ਆ।
ਮੈਨੂੰ ਤੇ ਇਹ ਆ ਵੀ ਜਿਸ ਤਰ੍ਹਾਂ ਰੋਟੀ ਪਾਣੀ ਮੰਮੀ ਪਕਾਉਂਦੇ ਆ ਤੇ ਜੇ ਉੱਥੇ ਚੱਕਰ ਆ ਕੇ ਡੇ।
ਉਹ ਤਾਂ ਤੁਹਾਡੀ ਗੱਲ ਠੀਕ ਵਾ, ਪਰ ਹੁਣ ਇਹਨੂੰ ਸਮਝਾਓ ਨਾ ਵੀ ਵਿਆਹ ਕਰਵਾ, ਤੇਰੀ ਉਮਰ ਵਾ ਨਾਲੇ।
ਤੇਰਾ ਵਾ ਭਰਾ ਤੇ ਤੂੰ ਇਹਨੂੰ ਸਮਝਾ।
ਤਾਂ ਹੀ ਤਾਂ ਮੈਨੂੰ ਕਹਿਣ ਡਈ ਆ।
ਆਹੋ, ਉਹਨੇ ਵਿਚਾਰੇ ਨੇ ਕੀ ਆਖਣਾ ਉਹਨੂੰ।
ਦੱਸ
ਉਹ ਚੱਲ ਕੋਈ ਗੱਲ ਨਹੀਂ, ਕਰਾ ਲਾਂਗੇ ਜੇ ਤੁਸੀਂ ਕਹੋਗੇ ਤੇ।
ਕਰਾਂ ਮੈਂ ਕਿਸੇ ਨਾਲ ਗੱਲ?
ਕੋਈ ਨਹੀਂ, ਗੱਲ ਵੀ ਕਰ ਲਾਂਗੇ, ਦੱਸ ਹੁਣੇ ਕਰਦਾ ਵਾ।
ਹੁਣੇ ਕਰ ਦੇਣਾ ਦੱਸ, ਹੋਰ ਤੂੰ ਬੁੱਢਾ ਹੋਣਾ ਵਾ, ਕਦੋਂ ਕਰਾਉਣਾ ਤੂੰ? ਹੁਣ ਤਾਂ ਤੈਨੂੰ ਦੇਖਦਾ ਵਾ ਵੀ ਮਾਤਾ ਰੋਟੀ ਪਕਾਉਂਦੀ ਆ, ਮਾੜਾ ਮੋਟਾ ਕੰਮ ਕਰਦੀ ਫਿਰਦੀ ਆ, ਜਿੱਦਣ ਬਿਲਕੁਲ ਮੰਜੇ ਤੇ ਡਿੱਗ ਪਈ ਤੂੰ ਉਦਣ ਹੀ ਕਰਵਾਉਣਾ ਵਾ।
ਲਵਲੀ, ਤੇਰੀ ਭੈਣ ਵੀ ਤੈਨੂੰ ਕਹਿਣ ਡਈ ਆ ਤੇ ਮੰਮੀ ਵੀ ਕਹਿਣ ਡਈ ਆ, ਤੇ ਮੈਂ ਤਾਂ ਕਹਿੰਦਾ ਕਰ ਲਾ ਘਰ ਰਿਸ਼ਤਾ ਯਾਰ।
ਚਲੋ ਕੋਈ ਗੱਲ ਨਹੀਂ ਭਾਜੀ, ਵੇਖ ਲੈਨੇ ਆ।
ਉਹ ਇਹੋ ਕਰਨਾ ਤੇ ਹੈ ਹੀ ਆ।
ਵੇਖਣਾ ਨੀਗਾ, ਇਹਨੇ ਨੀਗਾ ਕਹਿਣਾ। ਮੈਂ ਉਹ ਜਿਹੜੀ ਚਾਚੀ ਪਿੰਡ ਰਿਸ਼ਤੇ ਕਰਾਉਂਦੀ ਆ ਨਾ, ਮੈਂ ਉਹਨੂੰ ਕਹਿ ਦੇਣਾ ਵਾ ਵੀ ਕੁੜੀ ਕੋਈ ਚੱਜ ਦੀ ਲੱਭ ਤੇ ਮੈਨੂੰ ਦੱਸ।
ਉਹ ਭਾਜੀ ਚਲੋ ਆਓ ਕਣਕਾਂ ਵੇਖ ਕੇ ਆਉਂਦੇ ਆ।
ਤੇ ਲਿਆ ਕੇ ਤੇ ਰੋਕ ਕਾਵਾ ਕਰੋ ਤੇ ਗਾੜੀ ਕੰਮ ਕੋਈ।
ਹੋਰ ਵੇਖ ਲਾ,
ਹੁਣ ਇੱਥੇ ਇੱਥੇ ਅੱਤੇ ਪੱਤੇ ਕਰਦਾ ਰਹਿੰਦਾ ਵਾ।
ਜਦੋਂ ਇਹਨੂੰ ਵਿਆਹ ਦਾ ਕਹੀਏ ਨਾ ਉਦੋਂ ਹੀ ਏਦਾਂ ਹੀ ਆਲੇ ਟਾਲੇ ਹੀ ਕਰਦਾ ਰਹਿੰਦਾ ਵਾ, ਕੋਈ ਨਹੀਂ ਹੋ ਜਾਊਗਾ।
ਆਹੋ ਆਹ ਵੀ ਮੇਰੇ ਨਾਲ ਵੀ ਮੇਰੇ ਨਾਲ ਕੋਈ ਗੱਲ ਹੀ ਨਾ ਕੋਈ ਕਰੇ।
ਆਹੋ ਨਹੀਂ ਨਹੀਂ, ਹੁਣ ਅਸੀਂ ਇਹਦੇ ਵੱਲ ਨਹੀਂ ਵੇਖਣਾ, ਕਰ ਦੇਣਾ ਵਾ ਇਹਦਾ।
ਨਹੀਂ ਨਹੀਂ, ਹੁਣ ਤੇ ਕਰੋ ਕਰੋ ਕਰੋ।
ਮੈਨੂੰ ਤਾਂ ਸਾਰਾ ਨਾ ਦਿਨ ਤੁਹਾਡੇ ਵੱਲ ਹੀ ਧਿਆਨ ਰਹਿੰਦਾ ਵਾ, ਹਾਏ ਮਾਤਾ ਕਿੱਦਾਂ ਰੋਟੀ ਪਕਾਉਂਦੀ ਹੋਊਗੀ, ਕਿੱਦਾਂ ਸਫਾਈਆਂ ਕਰਦੀ ਹੋਊਗੀ।
ਹਾਂ, ਹੁੰਦੀਆਂ ਹੀ ਨਹੀਂ ਤੇ ਕੋਈ ਨੀ ਹੁੰਦੀਆਂ।
ਆਹੋ ਤੇ ਜੇ ਲਵਲੀ ਬਾਹਰ ਚਲ ਗਿਆ ਤਾਂ ਵਿਚਾਰੀ ਇਕੱਲੀ ਕੀ ਕਰੂਗੀ?
ਹਾਂ, ਕੁਛ ਵੀ ਨਾ ਹਾਂ,
ਜਿੱਦਾਂ ਹੁਣ ਡਿੱਗ ਪਏ ਹੀ ਨਾ ਹੀ ਆਉਂਦਾ ਤੇ ਤੁਹਾਨੂੰ ਘਰ ਕੌਣ ਵੇਂਦਾ?
ਕੋਈ ਵੀ ਨਾ ਕਿਸੇ ਨੇ ਇੱਥੇ ਆਉਣਾ ਹੀ ਨਹੀਂ ਸੀ।
ਆਹੋ ਤੇ ਜੇ ਹੁਣ ਵਿਆਹਿਆ ਹੋਊਗਾ ਵਹੁਟੀ ਤੇ ਤਾਂ ਘਰ ਤੁਹਾਡੇ ਲਾਗੇ ਹੋਊਗੀ ਨਾ।
ਹਾਂ, ਨਹੀਂ ਹੁਣ ਸੋਚੇ ਨਾ ਇਹ ਵੀ ਥੋੜਾ ਬਹੁਤਾ, ਇਹ ਕਿਹੜਾ ਨਿਆਣਾ ਵਾ ਹੁਣ, ਵਿਆਹੁਣ ਯੋਗ ਵਾ ਹੁਣ।
ਨਹੀਂ ਇਹਨੇ ਏਦਾਂ ਹੀ ਕਰਨਾ ਵਾ, ਇਹ ਹੁਣ ਨਾ ਜ਼ੋਰ ਪਾ ਕੇ ਇਹਦਾ ਕਰਾਉਣਾ ਪੈਣਾ ਵਾ।
ਹਾਂ, ਨਹੀਂ ਕਰਵਾਓ ਕਰਵਾਓ, ਫਿਰ ਦੌੜ ਨਹੀਂ ਚੱਲਿਆ, ਆਪੇ ਕਰਵਾਊਗਾ।
ਚੱਲ ਜ਼ਿਆਦਾ ਨਾ ਕਰੂਗੀ ਤੇ ਰੋਟੀ ਤੇ ਤੁਹਾਨੂੰ ਪਕਾ ਕੇ ਮੰਜੇ ਤੇ ਦਊਗੀ ਨਾ।
ਆਹੋ, ਨਹੀਂ ਜਦੋਂ ਉਹਨੇ ਆ ਜਾਣਾ ਵਾ ਤਾਂ ਉਹਨੇ ਤਾਂ ਆਪੇ ਖੁਸ਼ ਹੋ ਕੇ ਫਿਰਨਾ ਵੀ ਸੋਹਣਾ ਘਰ ਆ, ਸੋਹਣਾ ਪਰਿਵਾਰ ਵਾ।
ਆਹੋ ਕਿ ਪਰਿਵਾਰ ਕਿੰਨਾ ਕੁ, ਤਿੰਨ ਤੁਸੀਂ ਜਾਣੇ ਜੇ।
ਹਾਂ, ਖੁਸ਼ ਵੀ ਨਾ ਤੇ।
ਤੇ ਚੱਲ ਇਹ ਆ ਵੀ ਹੱਸ ਖੇਡ ਕੇ ਦਿਨ ਲੰਘ ਜਾਂਦਾ ਵਾ, ਕੱਲਾ ਬੰਦਾ ਤੇ ਸੋਚਾਂ ਸੋਚ ਸੋਚ ਕੇ ਅੰਦਰ ਅੱਧਾ ਬਿਮਾਰ ਹੋ ਜਾਂਦਾ ਵਾ।
ਨਹੀਂ ਤੁਸੀਂ ਹੁਣ ਦੋਵੇਂ ਭੈਣ ਭਰਾ ਜੇ,
ਹਾਂ
ਕਿਹੜੇ ਜ਼ਿਆਦਾ ਇੰਨਾ ਮੈਂ
ਨਹੀਂ ਨਹੀਂ, ਹੁਣ ਇਹਦੀ ਸੁਣਨੀ ਨਹੀਂ ਗੱਲ।
ਨਾ ਹੁਣ ਨਾ ਇਹਨੂੰ ਮੰਨੋ, ਚੁੱਪ ਕਰਕੇ ਲਿਆ ਕੇ ਵਿਖਾਲ ਕੇ ਤੇ ਮਹੀਨਾ ਹਟ ਕੇ ਤੇ ਸਾਇਆ ਸਦਾ ਹੋਇਆ।
ਆਹ ਮੈਨੂੰ ਤੇ ਆ ਮੈਨੂੰ ਲੱਗਦਾ ਵੀ ਹੱਥ ਤੇ ਵੀ ਭਾਰ ਪਿਆ ਵਾ, ਆ ਹੱਥ ਨੂੰ ਹੀ ਸੋਜ ਪਈ ਆਵੇ ਕਿੱਦਾਂ
ਆਹ ਪਿਆ ਵਾ ਕਿ ਆਵੇ ਇੱਧਰ ਪਈ ਹੈ ਤੇ
ਦੱਸ। ਤੇ ਜੇ ਤੇਰੀ ਜ਼ਿਆਦਾ ਸੱਟ ਪੇਟ ਲੱਗ ਜਾਂਦੀ ਤੇ ਫਿਰ ਕੀ ਕਰਨਾ ਸੀ? ਦਿਨਾਂ ਤੇ ਪੈਣ ਵਾਲੀ ਗੱਲ ਸੀ ਨਾ।
ਦਿਲਾਂ ਤੇ ਪੈ ਤੇ ਗਈ ਆ ਮੈਂ, ਫਿਰ ਇਹ ਮੇਰੇ ਕੋਲ ਜਾਂਦਾ ਨੀਗਾ।
ਚੱਲ ਕੋਈ ਨਹੀਂ, ਮੈਂ ਵੀ ਵੇਖਾਂ ਰੋਟੀ ਦਾ ਤੇ ਤੁਸੀਂ ਬਹੋ।
ਭਾਜੀ ਵੇਖੋ ਕਣਕਾਂ ਚੰਗੀਆਂ ਵਾ।
ਬਹੁਤ ਵਧੀਆ ਕਣਕਾਂ ਲਵਲੀ, ਉਹ ਕਮਾ ਤੇਰਾ ਹੀ ਆ?
ਹਾਂ, ਆਹੋ ਕਮਾਲ ਖਲੋਤਾ ਅਜੇ ਤਿੰਨ ਕੁ ਕਿੱਲੇ ਆਹੋ ਗਈ ਆ ਪਰਚੀ ਤੇ ਉਹ ਪਰਸੋਂ ਭਾਵੇਂ ਆਉਣ ਭਈਏ ਫੇਰ।
ਅੱਛਾ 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 ਅੱਛਾ, ਠੀਕ ਠੀਕ ਆ।
ਆਹੋ ਨਹੀਂ ਕਣਕਾਂ ਤੇ ਚੰਗੀਆਂ ਵਾ ਐਰਕੀ।
ਮੈਂ ਕਹਿੰਦਾ ਪਤਾ ਨੀ ਕੀ ਪਾਇਆ ਕੀ ਇਹਨਾਂ ਨੂੰ।
ਪਾਉਣਾ ਭਾਜੀ ਕੀ ਇਹੋ ਖਾਦ ਖੂਦ ਹੀ ਆ, ਇਹ ਵੀ ਟਾਈਮ ਨਾਲ ਬੀਜੀ ਸੀ ਨਾ।
ਆਹੋ ਇਹੋ ਗੱਲ ਹੋ ਗਈ।
ਆਹੋ ਤੇ ਬੀ ਐਰਕੀ ਸਾਰਾ ਹੀ ਨਵਾਂ ਪਾਇਆ ਵਾ।
ਅੱਛਾ ਅੱਛਾ ਅੱਛਾ, ਚੱਲ ਇਹ ਵੀ ਫਰਕ ਪੈ ਜਾਂਦਾ ਕਣਕ ਦਾ।
ਆਹੋ ਅੱਗੇ ਘਰੋਂ ਅੱਗੇ ਘਰੋਂ ਪਾ ਲਈਦਾ ਥੋੜਾ ਜਿਹਾ ਹੋ ਜਾਂਦੀ ਜਵੀ ਜੁਵੀ, ਐਰਕੀ ਜਵੀ ਹੈ ਨਹੀਂ ਆ।
ਨਹੀਂ ਨਹੀਂ, ਬਹੁਤ ਵਧੀਆ, ਬਹੁਤ ਵਧੀਆ।
ਹਾਂ
ਤੇ ਉਹ ਮੇਰੀ ਗੱਲ ਸੁਣ, ਕੰਮ ਤੇ ਫਸਲ ਤੇਰੀ ਹੈ ਬਹੁਤ ਵਧੀਆ, ਤੇ ਮੇਰੀ ਗੱਲ ਦੱਸ ਮੈਨੂੰ ਇਹ ਵੀ ਵਿਆਹ ਦਾ ਕਿੱਦਾਂ ਕਰਨੀ ਆ?
ਆਹੋ ਉਹ ਵਿਆਹ ਭਾਜੀ ਮੈਂ ਤੇ ਉੱਥੇ ਗੱਲ ਨਹੀਂ ਕਰਨ ਡਿਆ, ਤੁਹਾਨੂੰ ਪਤਾ ਤੁਹਾਡੇ ਕੋਲ ਕਾਹਦਾ ਲੁਕਾਵਾ, ਮੈਂ ਕਰਨਾ ਮਰਜ਼ੀ ਨਾਲ ਵਿਆਹ। ਕੁੜੀ ਮੇਰੇ ਨਾਲ ਪੜ੍ਹਦੀ ਆ ਇੱਕ, ਗੱਲਬਾਤ ਉਹਨਾਂ ਮੈਂ ਕੀਤੀ ਆ ਸਾਰੀ ਵਿਆਹ ਵੂਹ ਦੀ, ਤੇ ਉਹ ਕਹਿਣ ਡਈ ਵੀ ਪਹਿਲਾਂ ਆਪਣੇ ਘਰ ਗੱਲ ਛੇੜ ਲਾ ਤੇ ਫੇਰ ਹੀ ਮੈਂ ਛੇੜੂੰ।
ਅੱਛਾ।
ਤੇ ਪਾਗਲਾ, ਜਦੋਂ ਤੇਰੇ ਅਸੀਂ ਸਾਰਾ ਟੱਬਰ ਬੈਠੇ, ਤੂੰ ਉੱਥੇ ਦੱਸਦਾ ਵੀ ਭਾਜੀ ਮੈਂ ਆ ਆਪਣੇ।
ਓਏ ਉੱਥੇ ਭਾਜੀ ਭੈਣ ਦੇ ਸਾਹਮਣੇ ਮੈਂ ਕੀ ਦੱਸਦਾ, ਤੁਸੀਂ ਆਪ ਹੀ ਗੱਲ ਕਰ ਲਿਓ, ਮੈਂ ਤਾਂ ਹੀ ਤਾਂ ਤੁਹਾਨੂੰ ਬੰਬੀ ਤੇ ਲੈ ਆਇਆ।
ਨਹੀਂ, ਕੁੜੀ ਸੋਹਣੀ ਸੁਨੱਖੀ ਆ?
ਓਏ ਆਹੋ, ਕੁੜੀ 'ਚ ਕੋਈ ਨੁਕਸ ਨਹੀਂ, ਉਹ ਨਾ ਤੁਸੀਂ ਟੈਨਸ਼ਨ ਨਾ ਲਓ।
ਉਹਦੇ ਘਰਦਿਆਂ ਨੂੰ ਪਤਾ ਗਾੜੀ?
ਉਹਨੇ ਆਪੇ ਗੱਲ ਕਰ ਲੈਣੀ ਹੈ ਘਰਦਿਆਂ ਨਾਲ, ਵਿਚੋਲਾ ਅਸੀਂ ਪਾਲਾਂਗੇ, ਕੋਈ ਨਹੀਂ, ਕੋਈ ਨਾ ਕੋਈ ਰਿਸ਼ਤੇਦਾਰੀ ਲੱਭ ਹੀ ਜਾਣੀ।
ਓਏ ਆਹੋ, ਫੇਰ ਫੇਰ ਹੀ ਗੱਲ ਚੱਲਣੀ ਆ।
ਆਹ ਤੇ ਵੇਖ ਲਓ ਆਪੇ ਤੁਸੀਂ ਗੱਲ ਕਰਕੇ, ਮੈਂ ਉੱਥੇ ਤਾਂ ਨਹੀਂ ਗੱਲ ਕਰਨ ਡਿਆ, ਹੋਰ ਰਿਸ਼ਤੇ ਨੂੰ ਉੱਥੇ ਕੀ ਹੋਣ ਡਿਆ।
ਚੱਲ ਕੋਈ ਨਹੀਂ, ਮੈਂ ਫਿਰ ਨਾ ਹੁਣ ਇੱਥੇ ਮੰਮੀ ਦੇ ਹੁੰਦਿਆਂ ਤੇ ਨਹੀਂ ਮੈਂ ਗੱਲ ਕਰਨੀ,
ਉਹ ਆਹੋ, ਪਿੰਡ ਜਾ ਕੇ ਭੈਣ ਨਾਲ ਕਰ ਲਿਓ ਤੇ ਫਿਰ ਆਪੇ ਉਹਨੇ ਕਰ ਲੈਣਾ ਆਪੇ।
ਤੇ ਮੈਂ ਜਾ ਕੇ ਰਮਨ ਨਾਲ ਉੱਥੇ ਜਾ ਕੇ ਪਿੰਡ ਜਾ ਕੇ ਕਰਦਾ ਗੱਲ ਵੀ ਆਹ ਗੱਲਬਾਤ ਵਾ, ਤੇ ਉਹ ਕਹਿੰਦਾ ਵੀ ਮੈਂ ਕਰਨਾ ਮਰਜ਼ੀ ਦਾ ਵਿਆਹ।
ਆਹੋ ਆਹੋ, ਮਰਜ਼ੀ ਦਾ ਵੀ ਕਾਹਦਾ ਕਰਨਾ, ਦੱਸ ਕੇ ਹੀ ਕਰਨਾ ਵਾ ਕਿ।
ਉਹ ਯਾਰ ਲਵ ਮੈਰਿਜ ਹੀ ਹੋ ਗਈ।
ਉਹ ਆਹੋ, ਉਹੋ ਹੀ ਸਮਝ ਲਓ ਤੁਸੀਂ।
ਚੱਲ ਕੋਈ ਗੱਲ ਨਹੀਂ, ਮੈਂ ਕਰਕੇ ਤੇ ਫਿਰ ਮੈਂ ਕਰ ਲੈਣਾ ਗੱਲ।
ਮੈਂ ਤਾਂ ਹੀ ਭੈਣ ਨੂੰ ਕਿਹਾ ਸੀ ਵੀ ਭਾਜੀ ਨੂੰ ਨਾਲ ਲੈ ਕੇ ਆਈ।
ਅੱਛਾ ਅੱਛਾ ਅੱਛਾ।
ਆਹੋ।
ਉਹ ਇਹ ਤੇ ਬੜਾ ਰੋਂਦੀ ਰਹਿੰਦੀ ਆ ਵੀ ਮੰਮੀ ਠੀਕ ਨਹੀਂ ਰਹਿੰਦੀ, ਲਵਲੀ ਵਿਆਹ ਨਹੀਂ ਕਰਦਾ, ਉਹ ਫਲਾਣ ਢੀਂਗ,
ਹਾਂ, ਉਹ ਆਹੋ ਹੈ ਤਾਂ ਸਹੀ ਆ, ਪਰ ਤੁਹਾਨੂੰ ਪਤਾ ਹੀ ਆ ਫਿਰ ਮੈਂ ਚੱਲ ਤੁਹਾਨੂੰ ਦੱਸ ਦਿੰਦਾ।
ਰੋਟੀ ਨਹੀਂ ਪੱਕਦੀ। ਚੱਲ ਕੋਈ ਗੱਲ ਨਹੀਂ, ਮੈਂ ਕਰਦਾ ਰਮਨ ਨਾਲ ਗੱਲ।
ਆਹ ਚੱਲੀਏ ਫਿਰ।
ਹੈ ਆਹ ਚੱਲ ਮੇਰਾ ਵੀ, ਓਏ ਅਸੀਂ ਵੀ ਜਾਣਾ, ਲੇਟ ਹੋਣਾ, ਕਰਨੇ ਆ ਜਾਣਾ ਵਾ।
ਹਾਂ ਚੱਲ ਆ ਜਾਓ, ਆ ਜਾਓ ਆ ਜਾਓ।
ਮੰਮੀ, ਬਹੁਤਾ ਫਿਕਰ ਨਾ ਕਰਿਆ ਕਰੋ, ਕੋਈ ਗੱਲ ਨਹੀਂ, ਸਾਰੇ ਹੀ ਕੰਮ ਹੋ ਜਾਣੇ ਆ।
ਹਾਂ ਹਾਂ।
ਮੇਰਾ ਤੇ ਦਿਨ ਰਾਤ ਧਿਆਨ ਤੁਹਾਡੇ ਵਿੱਚ ਹੀ ਰਹਿੰਦਾ ਵਾ।
ਨਹੀਂ, ਫਿਕਰ ਤੇ ਆਪੇ ਆਉਣਾ ਵਾ ਕਿ ਤੇਰਾ ਘਰ ਬਾਹਰ ਬੈਣ ਵਾਲਾ ਹੈਂ, ਫਿਰ ਇਹਦਾ ਸਾਡੇ ਦਾ ਵਿਆਹ ਕਰਨਾ ਵਾ, ਤੇ ਮੈਂ ਤਾਂ ਆਂਦੀ ਪਹਿਲਾਂ ਤੂੰ ਆਪਣੀ ਸ਼ਤੌਤ ਕਰ ਪੂਰੀ ਤੇ ਕਮਰਾ ਸਵਾਰ, ਉੱਤੇ ਛੱਤ ਪਾਓ। ਹੈਂ।
ਚੱਲ ਕੋਈ ਗੱਲ ਨਹੀਂ, ਫਿਕਰ ਨਾ ਕਰੋ, ਆਪੇ ਬਣ ਜਾਣਾ ਵਾ।
ਨਹੀਂ, ਹੁੰਦਾ ਹੀ ਆ, ਹੁੰਦਾ ਹੀ ਆ ਨਾ ਫਿਕਰ ਤੇ ਪਹਿਲਾਂ ਹੁੰਦਾ ਹੀ ਹੁੰਦਾ ਵਾ। ਤੇ ਤੂੰ ਪੁੱਤ ਆਪਣਾ ਵੇਖ,
ਕੋਈ ਨਹੀਂ ਕੋਈ ਨਹੀਂ,
ਹੋਰ ਜਿੰਨੇ ਪੈਸੇ ਲੈਣੇ ਲੈ ਤੇ ਚੱਲ ਕਰ ਲਾ, ਕੋਈ ਗੱਲ ਨਹੀਂ, ਮੈਂ ਦੇਣ ਡਈ, ਤੂੰ ਲੈ ਲਾ। ਧੀਆਂ ਨੂੰ ਦੇਣ ਦਾ ਸਾਨੂੰ ਫਰਜ਼ ਵਾ ਸਾਡਾ।
ਹੈ ਤੇ ਫਰਜ਼ ਹੈਗਾ ਵਾ।
ਹਾਂ,
ਲਵਲੀ ਕੀ ਸੋਚੂਗਾ ਵੀ ਮੇਰੀ ਭੈਣ ਹੀ ਸਾਰਾ ਕੁਝ ਲਈ ਜਾਣ ਡਈ ਆ ਇੱਥੋਂ।
ਕਿ ਨਹੀਂ ਕਰਨਾ।
ਰਮਨ ਚੱਲੀਏ ਫਿਰ?
ਹੁਣ ਤਾਂ ਨਹੀਂ ਉਹਨੇ ਕੋਈ ਗੱਲ ਵੀ ਕਰਨੀ। ਕੀ ਆ?
ਚੱਲੀਏ, ਆ ਗਏ ਜੇ? ਕੀ ਆਂਦਾ, ਮੰਨਿਆ ਵਾ?
ਉਹ ਯਾਰ ਉਹ ਤੇ ਮੰਨਿਆ ਹੀ ਮੰਨਿਆ, ਤੁਸੀਂ ਮੈਨੂੰ ਪਹਿਲੋਂ ਨਹੀਂ ਦੱਸਿਆ ਤੇ।
ਲੈ ਸਾਨੂੰ ਕੀ ਪਤਾ ਸੀ ਵੀ ਤੁਹਾਡੇ ਆਖੇ ਮੰਨਣਾ ਉਹਨੇ, ਅਸੀਂ ਪਹਿਲਾਂ ਤੁਹਾਨੂੰ ਦੱਸ ਦਿੰਦੇ।
ਓਏ ਉਹ ਤਾਂ ਕਹਿੰਦਾ ਕੋਈ ਨਹੀਂ ਭਾਜੀ, ਜਿੱਦਾਂ ਦੀ ਤੁਸੀਂ ਮਤਲਬ ਹੈਗਾ ਉਹ ਵੇਖ ਲਓ, ਜੇ ਕਿਤੇ ਕੁੜੀ ਕੜੀ ਹੈਗੀ ਹੈ ਤੇ।
ਅੱਛਾ।
ਉਹ ਤਾਂ ਕੋਈ ਗੱਲ ਨਹੀਂ ਆ, ਸਮਝ ਲਾ ਵੀ ਹੋ ਗਿਆ ਰਿਸ਼ਤਾ ਕਿ।
ਮੰਮੀ, ਸਾਨੂੰ ਝੱਕਦਾ ਹੀ ਨਹੀਂ ਕਹਿੰਦਾ, ਕਰੀ ਜਾਂਦਾ ਸੀ ਅਜੇ ਨਹੀਂ ਕਰਾਉਣਾ, ਅਜੇ ਨਹੀਂ ਕਰਾਉਣਾ, ਤੇ ਵੇਖ ਲਓ ਇਹਨਾਂ ਨੇ ਗੱਲ ਕੀਤੀ ਤੇ ਮੰਨ ਵੀ ਗਿਆ ਜੇ।
ਹਾਂ ਹਾਂ। ਨਹੀਂ ਚਲ ਠੀਕ ਵਾ, ਲੀੜਾ ਲੱਤਾ ਬਣਾਓ ਤੇ ਵਿਆਹ ਉਹਦਾ ਕਰੋ।
ਓਏ ਉਹਨੂੰ ਮੈਂ ਸਮਝਾਇਆ ਵਾ, ਮੈਂ ਕਿਹਾ ਵੀ ਮਾਤਾ ਬਜ਼ੁਰਗ ਆ ਵਿਚਾਰੀ, ਤੇ ਕਿਤੇ ਡਿੱਗ ਡਾਕ ਕੇ ਏਦਾਂ ਕਿਤੇ ਇਹ ਨਾ ਵੀ ਸੱਟ ਵੱਧ ਲੱਗ ਜੇ।
ਆਹੋ, ਪਈ ਰਹੂਗੀ ਤੇ ਕੋਈ ਵੇਖੂ ਨਾ ਉਹਨੂੰ ਤੇ ਫੇਰ ਕੀ ਕਰੇਗਾ?
ਹੁਣ ਤੂੰ ਬਾਹਰ ਕਦੇ ਯਾਰ ਦੋਸਤਾਂ ਨਾਲ ਚੱਲ ਜਾਣਾ ਤੇ ਘਰ ਹੋਊਗੀ ਤੇ ਚੱਲ ਵੇਖੂਗੀ ਤੇ ਸਹੀ।
ਚੱਲ ਏਦਾਂ ਵਾ ਵੀ ਲੇਟ ਹੋ ਜਾਣਾ ਵਾ, ਕਰਨੇ ਵੀ ਆ ਜਾਣਾ ਸਕੂਲੋਂ, ਤੇ ਚੱਲੀਏ ਫਿਰ ਆਪਾਂ।
ਹਾਂ ਆਹੋ ਚਲੋ।
ਨਹੀਂ, ਆ ਤੇ ਜਾਣਾ ਵਾ, ਤੂੰ ਛੱਲੇ ਮੇਰੇ ਕੋਲ ਹੈਗੇ ਨੇ, ਸਿਰਫ ਲੀੜੇ ਇਕੱਲੇ ਬਣਾਉਣੇ ਆ। ਹੈਂ, ਤੇ ਬਣਾਓ ਤੇ ਵਿਆਹੋ ਇਹਨੂੰ।
ਕੋਈ ਗੱਲ ਨਹੀਂ, ਨਹੀਂ ਨਹੀਂ ਕਰ ਦਿੰਦੇ।
ਹੈਂ, ਹੁਣ ਤੂੰ ਹੁਣ ਤੂੰ ਆਈ ਆ, ਆਪੇ ਚਾਹ ਪਾਣੀ ਵਾਲਾ ਸਮਾਨ ਨੂੰ ਕੀਤਾ ਤਿਆਰ, ਹਾਂ, ਤੇ ਫਿਰ ਰੋਟੀ ਪਾਣੀ ਵੀ ਤਿਆਰ ਕੀਤਾ।
ਤੇ ਮੈਂ ਸਬਜ਼ੀ ਬਣਾਤੀ ਆ ਰਾਤ ਵਾਸਤੇ ਤੁਹਾਡੀ।
ਆਊਗੀ ਘਰ ਤੇ ਆਪੇ ਉਹ ਚਾਈ ਮਲਾਈ ਕਰੂ, ਮੇਰੀ ਨਨਾਣ ਆਈ ਆ।
ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਜਦੋਂ ਆ ਗਈ ਫੇਰ ਨਹੀਂ ਅਸੀਂ ਕਰਿਆ ਕਰਨਾ, ਫੇਰ ਆਪਾਂ ਦੋਵਾਂ ਜਾਣਿਆਂ ਗੱਲਾਂ ਬਾਤਾਂ ਕਰਿਆ ਕਰਨੀਆਂ ਵਾ।
ਨਹੀਂ, ਫੇਰ ਕੀ ਲੋੜ ਵਾ ਹੋਰ। ਹਾਂ।
ਤੇ ਚਲੋ ਜਾਂਦੇ ਆ।
ਚਲੋ ਚੱਲੀਏ।
ਹਾਂ,
ਚੰਗਾ ਫਿਰ ਮੰਮੀ।
ਹੈ ਚੰਗਾ ਪੁੱਤ।
ਚੰਗਾ ਫੇਰ ਮੰਮੀ ਜੀ,
ਹੂੰ, ਹੁਣ ਚੱਲ ਜਾਣਾ ਵਾ?
ਚੱਲ ਜਾਣਾ ਮੈਂ, ਫੇਰ ਆਉਂਗੀ।
ਆ ਲੈ ਫੜ ਚੌਲ ਤੇ ਮਾਂਹ ਹੈਗੇ ਆ, ਦਾਲ ਦੂਲ ਹੈਂ।
ਤੁਸੀਂ ਰਹਿਣ ਦੋ। ਹਾਂ, ਮੈਂ
ਹਾਏ ਫੇਰ ਕੀ ਤਾਂ ਕੀ ਖਾਲੀ ਹੱਥੀਂ ਜਾਣਾ ਵਾ? ਧੀਆਂ ਘਰੋਂ ਜਾਣ ਤੇ ਕੰਧਾਂ ਕੰਬਦੀਆਂ ਵਾ, ਧੀਆਂ ਦਈਏ ਤੇ ਕੰਧਾਂ ਨਹੀਂ ਕੰਬਦੀਆਂ।
ਚੌਲ ਹੈਗੇ ਆ, ਮੈਂ ਸਬਜ਼ੀ ਰਾਤ ਜੋਗੀ ਤੁਹਾਡੀ ਬਣਾਤੀ ਆ।
ਹਾਂ, ਅੱਛਾ, ਚੰਗਾ ਚੰਗਾ।
ਚੰਗਾ, ਤੇ ਫੁਲਕੇ ਲਾ ਕੇ ਰੱਖਤੇ, ਉਹੀ ਖਾ ਲਿਓ। ਹੁਣ ਉੱਠ ਕੇ ਜਾਇਓ ਨਾ, ਰਜਾਈ 'ਚ ਬਹਿ ਜਾਓ, ਲਵਲੀ ਨੇ ਆਪੇ ਪਾ ਕੇ ਦੇ ਦੇਣੀ ਆ।
ਨਹੀਂ ਜਾਣਾ ਕਿੱਥੇ ਆ, ਮੇਰੇ ਕੋਲ ਤੁਰਿਆ ਨਹੀਂ ਜਾਂਦਾ, ਜਾਣਾ ਮੈਂ ਕਿੱਥੇ ਆ?
ਆਹ ਰਜਾਈ 'ਚ ਬਹੋ ਹੁਣ ਤੁਸੀਂ।
ਤੇ ਤੁਸੀਂ ਇਹਦੇ ਵਿਆਹ ਵੱਲ ਧਿਆਨ ਕਰੋ।
ਤੁਸੀਂ ਫਿਕਰ ਨਾ ਕਰੋ, ਮੰਨ ਗਿਆ ਵਾ।
ਹਾਂ।
ਤੇ ਕੋਈ ਨਹੀਂ, ਫਿਰ ਫੋਨ ਤੇ ਕਰੂੰਗੀ ਮੈਂ ਗੱਲ ਤੁਹਾਡੇ ਨਾਲ ਸਾਰੀ।
ਹਾਂ, ਠੀਕ ਵਾ।
ਪਹਿਲਾਂ ਇਹਨਾਂ ਨੂੰ ਪੁੱਛ ਕੇ ਫਿਰ ਦੱਸੂ ਤੁਹਾਨੂੰ ਕੀ ਆਂਦਾ ਵਾ।
ਠੀਕ।
ਚੰਗਾ।